ਪੂਰੇ ਪੰਜਾਬ 'ਚ ਹੀ ਜਿਹੜੀ ਜਵਾਨੀ ਆ ਨਾ, ਜਵਾਨੀ ਤਾਂ ਤੱਤੀ ਰਹੀ ਆ ਪੰਜਾਬ ਦੀ। ਤਾਂ ਉਹ ਅੰਮ੍ਰਿਤਸਰ ਦੇ ਵਾਲੇ ਖਾਲਸਾ ਕਾਲਜ ਵਾਲੇ ਵੀ ਰਹੇ ਆ, ਮਸਤੂਆਣਾ ਸਾਹਿਬ ਵਾਲੇ ਵੀ ਰਹੇ ਆ, ਹੰਡਿਆਏ ਬਰਨਾਲੇ ਵਾਲੇ ਵੀ ਰਹੇ ਆ। ਹਾਂ, ਇਹ ਜ਼ਰੂਰ ਆ ਵੀ ਉਹ ਰੋਡ ਦੇ ਉੱਪਰ ਕਾਲਜ ਹੋਣ ਕਰਕੇ ਤਾਂ ਬੱਸਾਂ ਵਾਲਿਆਂ ਨਾਲ ਜਿਹੜੇ ਲੜਾਈ ਝਗੜੇ ਸੀ ਉਹ ਜ਼ਿਆਦਾ ਕਿੱਸੇ ਕਹਾਣੀਆਂ ਵੱਧ ਬਣੇ। ਅਸੀਂ ਨਾ ਉਹ ਜ਼ਿੰਦਗੀ ਜਿਉਂ ਕੇ ਆਏ ਆ। ਬਹੁਤ ਸਾਰੇ ਜਵਾਕ ਸਾਡੇ ਪੋਲੀਟੀਕਲੀ ਇਨਵੋਲਵ ਹੋ ਜਾਂਦੇ ਸੀ, ਤਾਂ ਉਹ ਗੁੰਡਾਗਰਦੀ ਰਾਹ ਤੇ ਪੈਂਦੇ ਹੁੰਦੇ ਤੇ ਵਿੱਚੋਂ ਕੁਛ ਨਾ ਕੁਛ ਬੱਚੇ ਗਲਤ ਰਾਹ ਤੇ ਚਲੇ ਜਾਂਦੇ ਸੀ। ਮੇਰੇ ਮਨ 'ਚ ਹਮੇਸ਼ਾ ਹੀ ਰਹੀ ਸੀ ਵੀ ਯਾਰ ਯੂਥ ਤੋਂ ਵੱਡਾ ਕੁਛ ਨਹੀਂਗਾ। ਤਾਂ ਮੈਨੂੰ ਲੱਗਦਾ ਸੀ ਮੇਰੇ ਕੋਲ ਪੰਜ ਚਾਰ ਕਹਾਣੀਆਂ ਸੀ ਸਿਨੇਮੇ 'ਚ ਕਹਿਣ ਵਾਸਤੇ, ਤਾਂ ਮੈਨੂੰ ਲੱਗਿਆ ਕਿ ਪਹਿਲੀ ਫਿਲਮ ਮੈਨੂੰ ਯੂਥ ਦੀ ਹੀ ਕਰਨੀ ਚਾਹੀਦੀ ਆ ਔਰ ਆਪਣੇ ਕਾਲਜ ਦੀ ਹੀ ਫਿਲਮ ਕਹਿਣੀ ਚਾਹੀਦੀ ਆ।
ਫਿਲਮ Rode College 7 ਜੂਨ ਨੂੰ ਰਿਲੀਜ਼ ਹੋਣੀ ਹੈ, ਪਰ ਉਸ ਤੋਂ ਪਹਿਲਾਂ ਟ੍ਰੇਲਰ ਲਾਂਚ ਹੋਇਆ ਹੈ। ਕਿੰਨਾ ਕੁ ਹੁੰਗਾਰਾ ਦਰਸ਼ਕ ਦਿੰਦੇ ਆ ਬਾਅਦ ਦੀਆਂ ਗੱਲਾਂ, ਪਰ ਹੈਪੀ ਰੋਡੇ ਉਹ ਨਾਮ ਜਿਹੜਾ ਸਿਨੇਮਾ ਨੂੰ ਮੁਹੱਬਤ ਵੀ ਕਰਦਾ, ਰੀਝ ਦੇ ਨਾਲ ਕੰਮ ਕਰਦਾ, ਉਹ ਸਾਡੇ ਨਾਲ ਖੜੇ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਹੈਪੀ ਜੀ, ਤੁਸੀਂ ਬਹੁਤ ਲੰਮੇ ਸਮੇਂ ਤੋਂ ਆਪਣਾ ਟ੍ਰੇਲਰ ਲਾਂਚ ਕਰਦੇ ਦੌਰਾਨ ਪ੍ਰੈਸ ਕਾਨਫਰੰਸ ਵੀ ਕਾਫੀ ਗੱਲਾਂ ਕੀਤੀਆਂ ਕਿ ਤੁਸੀਂ ਫਿਲਮ ਇਹ ਬਣਾਈ ਕਿਉਂ, ਚੂਜ਼ ਕਿਉਂ ਕੀਤੀ, ਕਰੈਕਟਰ ਕਿਵੇਂ ਚੁਣੇ, ਇਹ ਸਾਰੀਆਂ ਗੱਲਾਂ ਹੋਈਆਂ। ਰੋਡੇ ਫਿਲਮ ਦਾ ਤੇ ਆਪਣੇ ਆਪ ਦੇ ਵਿੱਚ ਇੱਕ ਵੱਡਾ ਯੋਗਦਾਨ ਰਿਹਾ ਪੰਜਾਬ ਦੇ ਅੰਦਰ, ਤੁਹਾਡਾ ਪਿੰਡ ਵੀ ਉਹ ਆ। ਪਹਿਲਾਂ ਸਭ ਤੋਂ ਵੱਡਾ ਤੇ ਅਹਿਮ ਸਵਾਲ ਇਹ ਹੈ ਕਿ ਇਹੀ ਫਿਲਮ ਕਿਉਂ ਜ਼ਰੂਰੀ ਲੱਗੀ ਕਿ ਇਸ ਸਬਜੈਕਟ ਤੇ ਬਣਨੀ ਚਾਹੀਦੀ ਹੈ?
ਦੇਖੋ, ਮੈਨੂੰ ਲੱਗਦਾ ਜੀ ਅਸੀਂ ਨਾ ਉਹ ਜ਼ਿੰਦਗੀ ਜਿਉਂ ਕੇ ਆਏ ਆ। ਤਾਂ ਪੰਜਾਬ ਦੇ ਸਾਡੇ ਬਹੁਤ ਸਾਰੇ, ਮਤਲਬ ਥੋੜ੍ਹਾ ਜਿਹਾ ਪਿਛਲੇ 10 ਸਾਲ ਤੋਂ ਚੇਂਜ ਆਈ ਆ, ਜਦੋਂ ਤੋਂ ਸਾਡੇ ਬੱਚੇ ਬਾਹਰ ਜਾਣ ਲੱਗੇ ਆ ਤਾਂ ਉਹਨਾਂ ਦੇ ਘਰਦਿਆਂ ਨੂੰ ਥੋੜ੍ਹਾ ਫਿਕਰ ਰਹਿੰਦਾ ਵੀ ਯਾਰ ਇਹਨਾਂ ਦੀ ਪਾਸਪੋਰਟ ਵਗੈਰਾ ਦੀ ਇਨਕੁਆਇਰੀ 'ਚ ਪ੍ਰੋਬਲਮ ਨਾ ਆ ਜੇ। ਤਾਂ ਪਹਿਲਾਂ ਇਹ ਨਹੀਂ ਸੀ, ਪਹਿਲਾਂ ਤਾਂ ਬਹੁਤ ਸਾਰੇ ਜਵਾਕ ਸਾਡੇ ਪੋਲੀਟੀਕਲੀ ਇਨਵੋਲਵ ਹੋ ਜਾਂਦੇ ਸੀ, ਤਾਂ ਉੱਥੋਂ ਫਿਰ ਉਹ ਕੋਈ ਠੇਕੇਦਾਰਾਂ ਨਾਲ ਰਲ ਕੇ ਕੋਈ ਤਾਂ ਉਹ ਗੁੰਡਾਗਰਦੀ ਰਾਹ ਤੇ ਪੈਂਦੇ ਹੁੰਦੇ ਤੇ ਵਿੱਚੋਂ ਕੁਛ ਨਾ ਕੁਛ ਬੱਚੇ ਗਲਤ ਰਾਹ ਤੇ ਚਲੇ ਜਾਂਦੇ ਸੀ। ਤਾਂ ਮੇਰੇ ਮਨ 'ਚ ਹਮੇਸ਼ਾ ਹੀ ਰਹੀ ਸੀ ਵੀ ਯਾਰ ਯੂਥ ਤੋਂ ਵੱਡਾ ਕੁਛ ਨਹੀਂਗਾ, ਹੈ ਨਾ। ਤੇ ਵੀ ਇੱਕ ਸਾਡਾ ਕਾਲਜ ਆਪਦਾ, ਜ਼ਿੰਦਗੀ ਅਸੀਂ ਜਿਉਈ ਵੀ ਆ। ਤਾਂ ਮੈਨੂੰ ਲੱਗਦਾ ਸੀ ਮੇਰੇ ਕੋਲ ਪੰਜ ਚਾਰ ਕਹਾਣੀਆਂ ਸੀ ਸਿਨੇਮੇ 'ਚ ਕਹਿਣ ਵਾਸਤੇ, ਤਾਂ ਮੈਨੂੰ ਲੱਗਿਆ ਕਿ ਪਹਿਲੀ ਫਿਲਮ ਮੈਨੂੰ ਯੂਥ ਦੀ ਹੀ ਕਰਨੀ ਚਾਹੀਦੀ ਆ ਔਰ ਆਪਣੇ ਕਾਲਜ ਦੀ ਹੀ ਫਿਲਮ ਕਹਿਣੀ ਚਾਹੀਦੀ ਆ। ਵੀ ਲੋਕਾਂ ਨੇ ਇਸ਼ਕ ਮੁਹੱਬਤ ਦੀਆਂ ਕਹਾਣੀਆਂ ਬਹੁਤ ਦੇਖ ਲਈਆਂ, ਠੀਕ ਆ, ਦੋਸਤੀਆਂ ਦੀਆਂ ਵੀ ਦੇਖ ਲਈਆਂ, ਤਾਂ ਜੋ ਅਸੀਂ ਪੰਜਾਬੀਆਂ ਨੇ ਜੋ ਕੁਛ ਹੰਢਾਇਆ, ਕੁਛ ਨਾ ਕੁਛ ਇੱਕ ਮਨੋਰੰਜਨ ਜਰੀਏ ਤਾਂ ਆਉਣਾ ਚਾਹੀਦਾ ਬਾਹਰ।
ਰੋਡੇ ਕਾਲਜ ਦਾ ਬਹੁਤ ਸਾਰੇ ਲੜਾਈਆਂ ਝਗੜਿਆਂ ਕਰਕੇ ਵੀ ਬਹੁਤ ਕੁਝ ਵਿਵਾਦਿਤ ਵੀ ਰਿਹਾ ਔਰ ਉਸ ਕਾਲਜ ਦੇ ਜ਼ਰੀਏ ਜਾਂ ਮੋਗੇ ਇਲਾਕੇ ਦਾ ਜਾਂ ਮਾਲਵੇ ਦੀ ਤੁਸੀਂ ਗਰਮ ਤਸੀਰ ਦੀ ਗੱਲ ਕੀਤੀ ਹੈ, ਇਹ ਗੱਲਾਂ ਕਹਿਣ ਦੇ ਵਿੱਚ ਫਿਲਮ ਦੇ ਸੰਕੋਚ ਕਿਤੇ ਕਰਨਾ ਪਿਆ ਜਾਂ ਸਭ ਕੁਝ ਕਹਿ ਦਿੱਤਾ ਜੋ ਕਹਿਣਾ?
ਨਹੀਂ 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 ਨਹੀਂ, ਦੇਖੋ ਐਸੀ ਕੋਈ ਗੱਲ ਨਹੀਂ ਹੈ। ਪੂਰੇ ਪੰਜਾਬ 'ਚ ਹੀ ਜਿਹੜੀ ਜਵਾਨੀ ਆ ਨਾ, ਜਵਾਨੀ ਤਾਂ ਤੱਤੀ ਰਹੀ ਆ ਪੰਜਾਬ ਦੀ। ਤਾਂ ਉਹ ਅੰਮ੍ਰਿਤਸਰ ਦੇ ਵਾਲੇ ਖਾਲਸਾ ਕਾਲਜ ਵਾਲੇ ਵੀ ਰਹੇ ਆ, ਮਸਤੂਆਣਾ ਸਾਹਿਬ ਵਾਲੇ ਵੀ ਰਹੇ ਆ, ਹੰਡਿਆਏ ਬਰਨਾਲੇ ਵਾਲੇ ਵੀ ਰਹੇ ਆ, ਯੂਨੀਵਰਸਿਟੀ 'ਚ ਵੀ ਸਾਰੇ ਹੈ ਨਾ ਮੁੰਡੇ ਆਪਣੇ। ਤਾਂ ਉਹ ਐਸੀ ਗੱਲ ਨਹੀਂ ਕੋਈ ਹੈ। ਹਾਂ, ਇਹ ਜ਼ਰੂਰ ਆ ਵੀ ਉਹ ਰੋਡ ਦੇ ਉੱਪਰ ਕਾਲਜ ਹੋਣ ਕਰਕੇ ਤਾਂ ਬੱਸਾਂ ਵਾਲਿਆਂ ਨਾਲ ਜਿਹੜੇ ਲੜਾਈ ਝਗੜੇ ਸੀ ਉਹ ਜ਼ਿਆਦਾ ਕਿੱਸੇ ਕਹਾਣੀਆਂ ਵੱਧ ਬਣੇ।
ਤਾਂ ਉਹ ਉਸ ਵਜ੍ਹਾ ਕਰਕੇ ਜ਼ਿਆਦਾ ਰੋਡੇ ਕਾਲਜ ਦਾ ਨਾਮ ਸੀਗਾ। ਤਾਂ ਵੈਸੇ ਉੱਥੇ ਪੜ੍ਹਾਈ ਪੱਖੋਂ ਇੱਕ ਵਧੀਆ ਕਾਲਜ ਸੀ ਉਹ, ਤਾਂ ਅਸੀਂ ਸਾਰੇ ਉੱਥੋਂ ਹੀ ਪੜ੍ਹੇ ਆ। ਤਾਂ ਬਹੁਤ ਸਾਰੇ ਲੋਕ ਉੱਥੋਂ ਪੜ੍ਹ ਕੇ ਕੋਈ ਡਿਪਟੀ ਕਮਿਸ਼ਨਰ ਨੇ, ਕੋਈ ਐਸਐਸਪੀ ਨੇ, ਕੋਈ ਜੱਜ ਨੇ, ਤਾਂ ਸ਼ੈਰੀਮਾਨ ਉੱਥੋਂ ਪੜ੍ਹਿਆ ਵੀਰਾ। ਹਾਂ, ਤਾਂ ਕੋਈ ਐਸੀ ਗੱਲ ਨਹੀਂ ਹੈ ਕੋਈ, ਬਿਲਕੁਲ ਇਹ ਵੀ ਇਮੇਜ ਅਸੀਂ ਬਦਲਣੀ ਚਾਹੁੰਦੇ ਆ। ਤਾਂ ਉਹ ਕਹਾਣੀ 'ਚ ਤੁਹਾਨੂੰ ਮੈਨੂੰ ਲੱਗਦਾ ਰੋਡੇ ਕਾਲਜ ਵੀ ਰੋਡੇ ਕਾਲਜ ਸੀ ਕੀ।
ਯੂਨੀਵਰਸਿਟੀ ਦੀ ਜਾਂ ਕਾਲਜ ਦੀ ਪੋਲਿਟਿਕਸ ਹੈ, ਉਸ ਨੂੰ ਲੈ ਕੇ ਫਿਲਮਾਂ ਪਹਿਲਾਂ ਵੀ ਆਈਆਂ, ਸਿਕੰਦਰ ਨੇ ਵੀ ਕਾਫੀ ਕੁਝ ਕਿਹਾ, ਉਹਦੇ ਨਾਲੋਂ ਹਟ ਕੇ ਹੈ ਕਹਾਣੀ ਜਾਂ ਫਿਰ ਰਿਲੇਟ ਕਰਦੀ?
ਉਹ ਆਫਟਰ ਕਾਲਜ ਦੀ ਕਹਾਣੀ ਹੈ। ਸਿਕੰਦਰ ਤੁਸੀਂ ਦੇਖੀ ਹੋਊ, ਤਾਂ ਜਦੋਂ ਸਿਕੰਦਰ ਨਾਂ ਦਾ ਉਹ ਸਾਰੇ ਯੂਥ ਉਹ ਮਾਨਸਾ ਤੋਂ ਉੱਠ ਕੇ ਤੇ ਚੰਡੀਗੜ੍ਹ ਆਉਂਦੇ ਜਿਹੜੇ ਮੁੰਡੇ, ਅੱਗੇ ਦੀ ਕਹਾਣੀ ਆ। 30 ਜਿਹੜੀ 30 ਸਾਲ ਤੋਂ ਉੱਪਰ ਦੀ ਉਮਰ ਦੀ, 25 ਸਾਲ ਤੋਂ ਉੱਪਰ ਦੀ, ਇਹ ਜਿਹੜੇ 20 22 ਸਾਲ ਦੇ ਨਿਆਣੇ ਆ, ਕਾਲਜ ਦੀ ਕਹਾਣੀ ਆ।
ਐਂਟਰੀ ਹੁੰਦਿਆਂ ਦੀ ਹੈ?
ਹਾਂਜੀ।
ਇੱਥੇ ਕਾਲਜ 'ਚ ਐਂਟਰੀ ਹੋ ਰਹੀ ਹੈ ਮੁੰਡੇ ਦੀ।
ਹਾਂ, ਜਦੋਂ ਕਾਲਜ ਦੀ ਕਹਾਣੀ ਹੈ ਬਸ, ਜਦੋਂ ਉਹ ਕਾਲਜ ਪੜ੍ਹਦੇ ਨੇ।